ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਤੇ ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਜੋ ਕੀ ਆ 17 ਤਰੀਕ, ਯਾਨੀ ਕਿ ਕੱਲ ਨੂੰ ਐਗਜ਼ਾਮ ਹੋਇਆ ਸੀ ਬਾਬਾ ਫਰੀਦ ਦਾ। ਬਾਬਾ ਫਰੀਦ ਦਾ ਜਿਹੜਾ ਕੱਲ ਨੂੰ ਐਗਜ਼ਾਮ ਹੋਇਆ ਸੀ ਜੀ, ਉਹਨਾਂ ਦੀ ਆਨਸਰ ਕੀ ਜਿਹੜੀ ਆ ਚੁੱਕੀ ਹੈ ਜੀ, ਠੀਕ ਹੈ। ਉਹ ਆਨਸਰ ਕੀ ਤੁਸੀਂ ਕੈਂਡੀਡੇਟ ਕਿਸ ਤਰ੍ਹਾਂ ਦੇਖ ਸਕਦੇ ਹੋ? ਪੰਜਾਬੀ 1 ਦਾ ਜਿਹੜਾ ਪੇਪਰ ਹੋਇਆ ਸੀ ਜੀ, ਉਹ SarkariPosta ਦੇ ਵੀ ਜਾ ਕੇ ਦੇਖ ਸਕਦੇ ਹੋ ਤੇ ਬਾਬਾ ਫਰੀਦ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤਾਂ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ, ਦੋਨਾਂ ਹੀ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਜਿਹੜੇ ਆਨਸਰ ਕੀ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਵਿੱਚ 25 ਨੰਬਰ ਵਾਲਾ ਸੀ, ਜਿਹਦੇ ਨੰਬਰ ਆ ਗਏ, ਉਹ ਕੈਂਡੀਡੇਟ ਚ ਪਾਸ ਆਊਟ ਮੰਨਿਆ ਜਾਂਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੂਗਲ ਤੇ ਆ ਜਾਣਾ ਜੀ। ਇੱਥੇ ਤੁਸੀਂ ਦੇਖੋਗੇ SarkariPosta, ਠੀਕ ਹੈ ਜੀ। ਤੇ ਇਹ ਸਾਈਟ ਆ ਦੋਸਤੋ, ਇਹਦੇ ਅਸੀਂ ਡੇਲੀ ਪੋਸਟਾਂ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੁਸੀਂ ਇਹਨੂੰ ਡੇਲੀ ਵਿਜ਼ਿਟ ਕਰ ਲਿਆ ਕਰੋ ਤੇ ਨਾਲ ਹੀ ਸਾਡਾ ਇੱਥੇ WhatsApp channel ਬਣਿਆ ਹੋਇਆ ਹੈਗਾ, ਇਹਨੂੰ ਵੀ ਤੁਸੀਂ ਇੱਥੇ ਜੁਆਇਨ ਕਰ ਸਕਦੇ ਹੋ, ਜੋ ਬਿਲਕੁਲ ਫ੍ਰੀ ਹੈ। ਤੇ ਨਾਲ ਹੀ Telegram, ਇਹਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕਰਦੇ ਹਾਂ ਬਾਬਾ ਫਰੀਦ ਦੀ ਆਫੀਸ਼ੀਅਲ ਵੈਬਸਾਈਟ ਤੇ ਤੁਸੀਂ ਜਾ ਕੇ ਵੀ ਇਹਨੂੰ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਵੈਬਸਾਈਟ ਤੇ ਵਿਜ਼ਿਟ ਕਰ ਲੈਣਾ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਜੀ, ਤੇ ਜਾ ਕੇ ਤੁਸੀਂ ਸਰਚ ਕਰ ਲੈਣਾ ਬਾਬਾ ਫਰੀਦ ਦੀ ਵੈਬਸਾਈਟ। ਤੇ ਉਸ ਤੋਂ ਬਾਅਦ ਸਾਈਟ ਥੋੜੀ ਸਲੋ ਆ ਜੀ, ਕਰਕੇ ਆਪਾਂ ਨੂੰ ਇੱਕ ਵਾਰੀ ਦੁਬਾਰਾ ਕੀ ਹੈ ਇਹਨੂੰ ਰੀਫਰੈਸ਼ ਕਰਨਾ ਪਊਗਾ। ਉਸ ਤੋਂ ਬਾਅਦ ਵੈਬਸਾਈਟ ਓਪਨ ਹੋ ਗਈ ਜੀ। ਤੁਸੀਂ ਦੇਖੋਗੇ ਜਿਹੜਾ ਕਿ ਸੀ ਐਗਜ਼ਾਮ ਹੋਇਆ ਸੀਗਾ ਜੀ 17 ਤਰੀਕ ਨੂੰ, ਠੀਕ ਹੈ ਜੀ, ਉਹਦੀ ਕੀ ਆਨਸਰ ਕੀ ਹੈ ਜਿਹੜੀ ਆ ਚੁੱਕੀ ਹੈ ਜੀ। ਕੁਐਸਚਨ ਪੇਪਰ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ, ਪੰਜਾਬੀ ਲੈਂਗੁਏਜ ਦਾ ਟੈਕਸਟ ਹੋਇਆ ਸੀ, ਠੀਕ ਹੈ ਜੀ। ਤਾਂ ਇਸ ਨੂੰ ਤੁਸੀਂ ਦੇਖਣ ਲਈ ਇੱਥੇ ਕਲਿੱਕ ਕਰੋਗੇ ਜੀ ਆਨਸਰ ਕੀ ਤੇ। ਤਾਂ ਆਨਸਰ ਕੀ ਤੇ ਜਦੋਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਕਿਹੜੀ ਵੈਬਸਾਈਟ ਇਸ ਤਰ੍ਹਾਂ ਦੀ ਆ ਜਾਊਗੀ। ਇਸ ਤੁਸੀਂ ਦੇਖੋਗੇ ਸਾਰਾ ਹੀ ਤੁਹਾਨੂੰ ਜਿਹੜੀ ਆਨਸਰ ਕੀ ਹੈ ਜੀ ਇੱਥੇ ਤੁਹਾਨੂੰ ਮਿਲ ਜਾਣੀ ਹੈ, ਠੀਕ ਹੈ। ਇੱਥੇ ਆਪਣਾ ਜਿਹੜਾ ਕੁਐਸਚਨ ਤੁਸੀਂ ਮੁਲਾਂਕਣ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਸੀ ਦੋਸਤੋ ਛੋਟੀ ਜਿਹੀ ਅਪਡੇਟ। ਆਸ਼ਾ ਕਰਦੇ ਹਾਂ ਤੁਹਾਨੂੰ ਕਿ ਇਹ ਜਿਹੜੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਵਧੀਆ ਲੱਗੀ ਤਾਂ please share, like, subscribe channel ਕਰ ਲਓ। ਤੇ ਵੈਬਸਾਈਟ SarkariPosta ਨੂੰ ਤੁਸੀਂ ਕੀ ਹੈ ਗੂਗਲ 'ਤੇ ਜਾ ਕੇ ਦੋਸਤੋ ਇੱਥੇ ਕੀ ਹੈ ਤੁਸੀਂ ਸਰਚ ਕਰ ਲੈਣਾ SarkariPosta, ਠੀਕ ਹੈ ਜੀ। ਇਸ ਤੇ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਪਹਿਲੀ ਵੈਬਸਾਈਟ ਆਣੀ ਹੈ ਜੀ, ਤੁਸੀਂ ਦੇਖੋਗੇ ਇੱਥੇ ਗੂਗਲ ਸਰਚ ਕਰੋਗੇ SarkariPosta, ਤਾਂ ਇੱਥੇ ਜਿਹੜੀ SarkariPosta.com ਇਹ ਪੋਸਟ ਤੁਸੀਂ ਇਸ ਤੇ ਕਲਿੱਕ ਕਰ ਦੇਣਾ, ਜਿਸ ਦੇ ਵਿੱਚ ਤੁਹਾਡੇ ਲਈ ਅਸੀਂ ਡੇਲੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ ਜੀ।